ਹਾਂਜੀ ਦੋਸਤੋ, ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਅੱਜ ਤੁਹਾਨੂੰ ਅਸੀਂ ਹਲਦੀ ਦੇ ਫੀਲਡ ਦਾ ਗੇੜਾ ਕਢਾਉਣ ਲੈ ਕੇ ਆਏ ਹਾਂ ਜੀ। ਦੇਖੋ ਕਿੰਨੀ ਸੋਹਣੀ ਹਲਦੀ ਦੀ ਜਿਹੜੀ ਗਰੋਥ ਆਈ ਹੈ, ਬਹੁਤ ਹੀ ਵਧੀਆ, ਬਿਲਕੁਲ ਆਰਗੈਨਿਕ ਹਲਦੀ ਹੈ ਜੀ। ਇਹ 'ਚ ਸਿਰਫ ਹਲੇ ਤੱਕ ਅਸੀਂ ਰੂੜੀ ਦੀਆਂ ਜਿਹੜੀਆਂ ਪੰਜ ਤੋਂ ਸੱਤ ਟਰਾਲੀਆਂ ਪਾਈਆਂ ਸੀਗੀਆਂ ਪ੍ਰਤੀ ਏਕੜ ਦੀਆਂ। ਆਪਾਂ ਗੱਲ ਕਰਦੇ ਹਾਂ, ਲਾਸਟ ਹਫਤਾ ਅਗਸਤ ਦਾ ਹੈਗਾ ਤੇ ਹਲਦੀ ਦੇ ਪੱਤੇ ਦੇਖੋ ਬਈ, ਹਾਥੀ ਦੇ ਕੰਨ ਵਰਗੇ ਆ ਹਨਾ, ਤੇ ਲੱਕ ਲੱਕ ਹਲਦੀ ਹੁਣੇ ਇਹ ਹੋਈ ਪਈ ਆ। ਬਹੁਤ ਵਧੀਆ ਗਰੋਥ ਆ। ਦੇਖੋ, ਕੋਈ ਵੀ ਇਹਦੇ 'ਚ ਨਦੀਨਨਾਸ਼ਕ ਵੀ ਨਹੀਂ ਪਾਉਂਦੇਗੇ, ਨਾ ਕੋਈ ਰਸਾਇਣਿਕ ਖਾਦ ਪਾਉਣੇ ਆ, ਬਿਲਕੁਲ ਆਰਗੈਨਿਕ ਹਲਦੀ ਹੈ ਜੀ। ਪਿਛਲੇ ਸਾਲ ਵਾਲੀ ਹਲਦੀ ਜਿਹੜੀ ਸੀਗੀ ਆਪਾਂ ਉਹ ਪ੍ਰੋਸੈਸ ਕਰਕੇ ਘਰੇ ਰੱਖੀ ਹੋਈ ਹੈ। ਕਿਸੇ ਵੀ ਵੀਰ ਭਰਾ ਨੇ ਜੇ ਹਲਦੀ ਖਰੀਦਣੀ ਹੋਵੇ, ਆਪਣੇ ਤੋਂ ਦਿੱਤੇ ਹੋਏ ਨੰਬਰ ਤੇ ਫੋਨ ਕਰਕੇ ਹਲਦੀ ਮੰਗਵਾ ਸਕਦਾ। ਅਗਲੇ ਸਾਲ ਜੇ ਕਿਸੇ ਨੇ ਕਿਸਾਨ ਨੇ ਹਲਦੀ ਬੀਜਣੀ ਹੈ ਤਾਂ ਸੀਡ ਦੀ ਬੁਕਿੰਗ ਹੁਣੇ ਤੋਂ ਕਰਵਾ ਸਕਦਾ, ਕਿਉਂਕਿ ਜਨਵਰੀ ਪੰਦਰਾਂ ਨੂੰ ਹਾਰਵੈਸਟ ਹੋਣੀ ਹੈ। ਉਹ ਤੋਂ ਬਾਅਦ ਆਪਾਂ ਜਿਹੜੀ ਸੀਡ ਦੀ ਸੇਲ ਕਰਦੇ ਹੁੰਦੇ ਹਾਂ, ਬਾਕੀ ਜਿਹੜੀ ਬਚ ਜਾਂਦੀ ਹੈ ਪੰਜਾਹ ਸੱਠ ਕੁਇੰਟਲ, ਉਹਦੀ ਆਪਾਂ ਅੱਗੇ ਪ੍ਰੋਸੈਸਿੰਗ ਕਰਕੇ ਤੇ ਹਲਦੀ ਜਿਹੜੀ ਹੈਗੀ ਆ ਉਹ ਪਾਊਡਰ ਤਿਆਰ ਕਰਕੇ ਸਟੀਮ ਨਾਲ ਘੋਟਿਆਂ ਵਾਲੀ ਮਸ਼ੀਨ ਨਾਲ ਕੁੱਟ ਕੇ ਪਾਊਡਰ ਜਿਹੜਾ ਆਪਾਂ ਲੋਕਾਂ ਵਾਸਤੇ ਤਿਆਰ ਕਰਦੇ ਹਾਂ। ਬਿਲਕੁਲ ਸ਼ੁੱਧ ਅਤੇ ਔਰਗੈਨਿਕ ਹੁੰਦਾ, ਕੋਈ ਮਿਲਾਵਟ ਨਹੀਂ ਹੁੰਦੀ। ਆਹ ਆਪਣਾ ਫੀਲਡ ਹੈ। ਇਹ ਨਹੀਂ ਹੈਗਾ ਗਾ ਵੀ ਆਮ ਲੋਕ ਕੀ ਕਰਦੇ ਆ, ਬਾਜ਼ਾਰ ਚੋਂ ਚੱਕੀ ਚੀਜ਼ ਆਪਦੇ ਬ੍ਰਾਂਡਿੰਗ ਕੀਤੀ ਵੇਚ ਲਈ। ਤੁਹਾਡੇ ਸਾਹਮਣੇ ਖੜ੍ਹੀ ਹੈ ਜੀ। ਠੀਕ ਹੈ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਭਰਾ ਨੇ ਅਗਲੇ ਸਾਲ ਵਾਸਤੇ ਬੀਜ ਬੁੱਕ ਕਰਾਉਣਾ ਉਹ ਕਮੈਂਟ ਕਰ ਦਿਓ ਜੀ। ਜੇ ਕਿਸੇ ਨੇ ਹਲਦੀ ਲੈਣੀ ਹੈ ਉਹ ਵੀ ਕਮੈਂਟ ਕਰਕੇ। ਅਸੀਂ ਹਲਦੀ ਹੈ ਜਿਹੜੀ ਅਸੀਂ ਦਿੱਤੇ ਹੋਏ ਪਤੇ ਤੇ ਬਿਨਾਂ ਕੋਰੀਅਰ ਦਾ ਖਰਚਾ ਲਏ ਸਿਰਫ ਹਲਦੀ ਦੇ ਪੈਸੇ ਲੈਣੇ ਹੈ, ਅਸੀਂ ਕੋਰੀਅਰ ਕਰ ਦਿਆਂਗੇ।